ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਨੌਂ ਤੋਂ ਬਾਰਾਂ ਅਗਸਤ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਕੀ ਰਹਿਣਗੇ? ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਤਰੀਕੇ ਦਾ ਮੌਸਮ ਬਣਿਆ ਹੋਇਆ। ਕਿਸੇ ਜ਼ਿਲ੍ਹੇ ਵਿੱਚ ਬਰਸਾਤ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਤੇ ਕਈ ਹਿੱਸੇ, ਜਾਣੀ ਕਿ ਜਿਹੜੇ ਦੱਖਣ ਪੱਛਮੀ ਹਿੱਸੇ ਨੇ, ਫਾਜ਼ਿਲਕਾ, ਫਿਰੋਜ਼ਪੁਰ, ਜਿਹੜੇ ਕਿ ਮੇਨ ਤੌਰ 'ਤੇ ਆਪਾਂ ਮਾਲਵਾ ਬੈਲਟ ਕਹਿ ਸਕਦੇ ਹਾਂ, ਉਹਨਾਂ ਵਿੱਚ ਨਾ ਮਾਤਰ ਦੇ ਬਰਾਬਰ ਮੀਂਹ ਦੇਖਣ ਨੂੰ ਮਿਲ ਰਿਹਾ। ਤੇ ਆਉਂਦੇ ਦਿਨਾਂ ਦੀ ਆਪਾਂ ਗੱਲ ਕਰਾਂਗੇ ਜੀ, ਨੌਂ ਤੋਂ ਲੈ ਕੇ ਬਾਰਾਂ ਤਰੀਕ ਦੇ ਵਿੱਚ ਕਿਹੜੇ-ਕਿਹੜੇ ਦਿਨ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਉਮੀਦ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ, ਕਿਵੇਂ ਦੀ ਬਰਸਾਤ ਹੋ ਰਹੀ ਹੈ ਜਾਂ ਨਹੀਂ, ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ 'ਤੇ ਨਵੇਂ ਵੀ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਹੁਣ ਅਸੀਂ ਦਿਨਾਂ ਦੇ ਹਿਸਾਬ ਨਾਲ ਜ਼ਿਲ੍ਹੇ ਦੀ ਗੱਲ ਗੱਲ ਕਰ ਲੈਂਦੇ ਹਾਂ ਜੀ। ਨੌਂ ਤਰੀਕ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਰਹੇ ਹੋ ਸਿਸਟਮ ਇਸ ਤਰੀਕੇ ਨਾਲ ਪੂਰਬੀ ਇਲਾਕੇ ਵਿੱਚ ਐਕਟੀਵੇਟ ਰਹਿਣਗੇ, ਜਿਨ੍ਹਾਂ ਵਿੱਚ ਮੇਨ ਤੌਰ 'ਤੇ ਜ਼ਿਲ੍ਹਾ ਸਾਡਾ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ, ਲਗਾਤਾਰ ਇਹ ਉਹ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਹਲਕਾ ਦਰਮਿਆਨਾ ਮੀਂਹ ਸਾਨੂੰ ਦੇਖਣ ਨੂੰ ਹੀ ਮਿਲਦਾ। ਨਾਲ ਦੀ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ, ਇਹ ਇਲਾਕੇ ਵੀ ਆ ਸਕਦੇ ਨੇ ਅਤੇ ਗੁਰਦਾਸਪੁਰ, ਕਪੂ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਸੰਗਰੂਰ ਅਤੇ ਪਟਿਆਲੇ ਵਿੱਚ ਵੀ ਕੁਛ ਕੁ ਇਲਾਕਿਆਂ ਵਿੱਚ ਮੀਂਹ ਦੀ ਗਤੀਵਿਧੀ ਦੇਖਣ ਨੂੰ ਮਿਲ ਸਕਦੀ ਹੈ। ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਬਠਿੰਡਾ, ਮਾਨਸਾ, ਇਹ ਬਰਨਾਲਾ, ਇਹ ਉਹ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਨਾ ਮਾਤਰ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਪਰ ਸਵੇਰ ਦੇ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ ਨੌਂ ਅਗਸਤ ਨੂੰ ਇਹਨਾਂ ਇਲਾਕਿਆਂ ਵਿੱਚ ਮੀਂਹ ਹੋ ਸਕਦਾ, ਜੋ ਫਿਲਹਾਲ ਸਿਸਟਮ ਬਣੇ ਹੋਏ ਨੇ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਦਸ ਅਤੇ ਗਿਆਰਾਂ ਤਰੀਕ ਨੂੰ ਲਗਭਗ ਸੇਮ ਜਿਹਾ ਹੀ ਮਾਹੌਲ ਹੈ, ਪਰ ਦਸ ਤਰੀਕ ਨੂੰ ਤੁਸੀਂ ਦੇਖੋਗੇ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ ਅਤੇ ਬਠਿੰਡੇ ਵਿੱਚ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ, ਪਰ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਦਸ ਅਗਸਤ ਅਤੇ ਗਿਆਰਾਂ ਅਗਸਤ ਨੂੰ ਲਗਾਤਾਰ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਪਰ ਗਿਆਰਾਂ ਅਗਸਤ ਨੂੰ ਬਾਕੀ ਸਾਰੇ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਦਾ ਮਾਹੌਲ ਬਣ ਸਕਦਾ, ਜਿਹਦੇ ਵਿੱਚ ਮੇਨ ਤੌਰ 'ਤੇ ਅਸੀਂ ਦੋਹਾਂ ਦਿਨ ਦੀ ਗੱਲ ਕਰੀਏ ਤਾਂ ਕਾਮਨ ਜ਼ਿਲ੍ਹੇ ਜਿਹੜੇ ਹੋਣਗੇ ਉਹ ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਮੋਹਾਲੀ, ਇਹਨਾਂ ਵਿੱਚ ਕਾਮਨਲੀ ਠੀਕ ਠਾਕ ਮੀਂਹ ਹੋਣ ਦੀ ਉਮੀਦ ਦਸ ਤਰੀਕ ਅਤੇ ਗਿਆਰਾਂ ਤਰੀਕ ਨੂੰ ਬਣੀ ਹੋਈ ਹੈ। ਅਤੇ ਇਹ ਜਿਹੜੇ ਹਾਲਾਤ ਨੇ ਹੌਲੀ ਹੌਲੀ ਬਰਸਾਤ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਮੌਸਮ ਦੁਬਾਰਾ ਤੋਂ ਕਿਤੇ ਨਾ ਕਿਤੇ ਇਸ ਤਰੀਕੇ ਦਾ ਬਣ ਰਿਹਾ ਕਿ ਜਿਸ ਤਰੀਕੇ ਦੀ ਗਰਮੀ ਬਣੀ ਹੋਈ ਹੈ, ਹੁੰਮਸ ਬਣੀ ਹੋਈ ਹੈ, ਤਾਂ ਹਾਲਾਤ ਮੁੜ ਕੇ ਗਰਮੀ ਨੂੰ ਠੱਲ੍ਹ ਪਾਉਂਦੇ ਹੋਏ ਸਾਨੂੰ ਦਿਖਾਈ ਦੇਣਗੇ। ਇਸ ਤੋਂ ਇਲਾਵਾ ਅਸੀਂ ਆਖਰੀ ਦਿਨ ਦੀ ਅਗਰ ਗੱਲ ਕਰੀਏ ਤਾਂ ਆਖਰੀ ਦਿਨ ਵਿੱਚ ਤੁਸੀਂ ਦੇਖੋਗੇ ਮੌਸਮ ਕਾਫੀ ਜ਼ਿਆਦਾ ਬਦਲ ਰਿਹਾ ਹੈ। ਫੇਰ ਤੋਂ ਸਿਸਟਮ ਦੁਬਾਰਾ ਤੋਂ ਕਮਜ਼ੋਰ ਪੈ ਰਿਹਾ ਜੀ ਫਾਜ਼ਿਲਕਾ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਅਤੇ ਬਠਿੰਡੇ ਦੇ ਵਿੱਚ। ਪਰ ਬੱਦਲਵਾਈ ਸਾਨੂੰ ਪੂਰਬੀ ਇਲਾਕੇ ਤੋਂ ਫੇਰ ਆਉਂਦੀ ਦਿਖਾਈ ਦੇ ਰਹੀ ਹੈ ਜੀ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ, ਇਹ ਸੱਤ ਅੱਠ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਲਗਾਤਾਰ ਠੀਕ ਠਾਕ ਬਰਸਾਤ ਹੋ ਰਹੀ ਹੈ, ਹਿਮਾਚਲ ਦੇ ਨਾਲ ਲੱਗਦੇ ਨੇ।
ਅਤੇ ਪਰ ਅਗਰ ਅਸੀਂ ਗੱਲ ਕਰੀਏ ਹੜ੍ਹ ਦੇ ਵਰਗੇ ਹਾਲਾਤ ਬਹੁਤ ਸਾਰੇ ਇਲਾਕੇ ਵਿੱਚ ਬਣੇ ਹੋਏ ਨੇ। ਘੱਗਰ ਦਾ ਪਾਣੀ ਬਹੁਤ ਜ਼ਿਆਦਾ ਬਣਿਆ ਹੋਇਆ, ਵਧਿਆ ਹੋਇਆ ਜੀ, ਬਿਆਸ ਦਾ, ਸਤਲੁਜ ਦਾ, ਇਹ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਬੱਦਲ ਫਟ ਰਹੇ ਨੇ ਅਤੇ ਉਹ ਸਾਰਾ ਪਾਣੀ ਕਿਸੇ ਨਾ ਕਿਸੇ ਦਰਿਆ ਦੇ ਰਾਹੀਂ, ਕਿਸੇ ਨਦੀ ਰਾਹੀਂ, ਕਿਸੇ ਬਰਸਾਤੀ ਨਾਲੇ ਰਾਹੀਂ ਪੰਜਾਬ ਵਿੱਚ ਆ ਰਿਹਾ। ਪੰਜਾਬ ਦੇ ਜਲ ਸਤਰ ਜਿਹੜੇ ਵੱਧ ਚੁੱਕੇ ਨੇ ਦਰਿਆਵਾਂ ਦੇ, ਜਿਸ ਦੇ ਕਾਰਨ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਜੀ, ਦਰਿਆਵਾਂ ਦੇ ਨੇੜੇ, ਨਦੀਆਂ ਦੇ ਨੇੜੇ, ਖੱਡਾਂ ਦੇ ਨੇੜੇ ਜਾਂ ਬਰਸਾਤੀ ਨਾਲੇ ਦੇ ਨੇੜੇ ਨਾ ਜਾਓ। ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਦੂਰ ਰੱਖੋ, ਕਿਉਂਕਿ ਕਈ ਵਾਰੀ ਉਹ ਕ੍ਰੋਸ ਕਰ ਜਾਂਦੇ ਨੇ, ਟਾਈਮ ਨਹੀਂ ਹੁੰਦਾ ਕਿਸੇ ਜਗ੍ਹਾ ਲੰਘਣ ਦਾ, ਤਾਂ ਵੇਟ ਕਰ ਲਓ ਪਾਣੀ ਉਤਰਨ ਦੀ, ਨੁਕਸਾਨ ਹੋ ਸਕਦਾ। ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਅਤੇ ਇਹ ਹੜ੍ਹ ਦੇ ਹਾਲਾਤ ਵਰਗੇ ਬਣ ਸਕਦੇ ਜਾਂ ਨਹੀਂ ਬਣ ਸਕਦੇ, ਉਹਦੇ ਬਾਰੇ ਇੱਕ ਅਲੱਗ ਵੀਡੀਓ ਜਾਰੀ ਕਰਾਂਗੇ। ਫਿਲਹਾਲ ਇਹ ਅਪਡੇਟ ਸੀ ਗਿਆਰਾਂ ਬਾਰਾਂ ਅਗਸਤ ਤੱਕ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।